ਦੋਸ਼ੀਆਂ ਦੇ ਨਾਮ ਹੈ ਜੀ, ਜੇ ਤੁਸੀਂ ਮੇਰੇ ਮੂੰਹੋਂ ਅਖਵਾਓਗੇ ਉਹਨਾਂ ਨਾਲ ਇਸ ਦੇ ਕੇਸ ਦੇ ਉੱਤੇ ਜਿਹੜਾ ਹੈ ਫਰਕ ਪੈਂਦਾ ਹੈ ਕਿ ਸਰਕਾਰ ਦਾ ਇੱਕ ਮੰਤਰੀ, ਜੇ ਤੁਸੀਂ ਕੋਈ ਵੀ ਮੇਰੀ ਇੱਕ ਸੈਕਿੰਡ ਇੱਕ ਸੈਕਿੰਡ ਜਦੋਂ ਮੈਂ ਇਹਨਾਂ ਨੂੰ ਜਵਾਬ ਦੇ ਲੈਣ ਦਿਓ। ਇਹਨਾਂ ਸਾਰੇ ਮਸਲਿਆਂ ਦੇ ਵਿੱਚ ਜਿਹੜੇ ਜਿਹੜੇ ਵੀ ਨਾਮ ਜੋ ਪਬਲਿਕ ਦੇ ਵਿੱਚ ਆਏ, ਜਿਨ੍ਹਾਂ ਦੇ ਉੱਤੇ ਸਿੱਖ ਸੰਗਤਾਂ ਨੂੰ ਰੋਸ ਸੀ, ਉਹ ਸਾਰੇ ਹੀ ਦੋਸ਼ੀ ਬਣਾਏ ਗਏ ਨੇ, ਬਾਈ ਨੇਮ ਦੋਸ਼ੀ ਬਣਾਏ ਗਏ ਨੇ।
ਜੀ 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 ਜੀ
ਮੈਂ ਕੋਈ ਵੀ, ਦੇਖੋ, ਮੈਂ ਪੇਸ਼ੇ ਤੋਂ ਵਕੀਲ ਵੀ ਰਿਹਾ, ਇਸ ਕਰਕੇ ਮੈਂ ਕੋਈ ਵੀ ਇੱਦਾਂ ਦਾ ਤੱਥ ਜੋ ਇਸ ਪੂਰੇ ਇਨਵੈਸਟ ਇਸ ਪੂਰੇ ਟਰਾਇਲ ਨੂੰ ਹੈਂਪਰ ਕਰੇ, ਤੇ ਮੈਂ ਇਸ ਵਕਤ ਇੱਥੇ ਇੱਕ ਸਰਕਾਰ ਦਾ ਨੁਮਾਇੰਦਾ ਹੋ ਕੇ ਆਇਆ, ਤਾਂ ਉਹ ਨਹੀਂ ਉਹ ਨਹੀਂ ਕਰਾਂਗੇ।
ਜੀ ਜੀ ਜੀ
ਤੁਸੀਂ ਆਪਣੇ ਆਪ ਤੁਹਾਡੇ ਤੁਸੀਂ ਸਾਰੇ ਬਹੁਤ ਵਧੀਆ ਜਰਨਲਿਸਟ ਹੋ ਜੀ।
ਕੁੰਵਰ ਵਿਜੇ ਪ੍ਰਤਾਪ ਨੇ ਅੱਜ ਇੱਕ ਪੋਸਟ ਪਾਈ ਹੈ ਜੀ।
ਮੈਂ ਦੇਖੋ ਸਭ ਦਾ ਸਤਿਕਾਰਯੋਗ ਹੈ, ਬਹੁਤ ਸਾਡੇ ਸੀਨੀਅਰ ਨੇ, ਮੇਰੇ ਖਿਆਲ ਵੀਰ ਸੁਖਰਾਜ ਜੀ ਨੇ ਵੀ ਜਵਾਬ ਦਿੱਤਾ ਤੇ ਉਹਦੇ ਵਿੱਚ ਸਭ ਦਾ ਸਤਿਕਾਰ ਹੈ। ਇਹ ਨਹੀਂ ਕਿ ਅੱਜ ਜਿੱਦਾਂ ਗੱਲ ਹੈ ਕਿ ਇਨਸਾਫ ਹੋਣਾ ਚਾਹੀਦਾ। ਅੱਜ ਬਹਿਬਲ ਕਲਾਂ ਇਨਸਾਫ ਮੋਰਚਾ ਜੋ ਪਿਛਲੇ ਦੋ ਸਾਲ ਸੱਤ ਦਿਨ ਤੋਂ, ਜੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ ਤੇ ਉਸ ਤੋਂ ਬਾਅਦ ਕੋਟਕਪੂਰੇ ਦੇ ਵਿੱਚ ਤੇ ਇੱਥੇ ਦਾ ਜੋ ਗੋਲੀਕਾਂਡ ਸੀ, ਉਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਸਰਦਾਰ ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿੰਨੀ ਵੀ ਇਨਕੁਆਇਰੀਆਂ ਸੀ, ਜਿੰਨੀ ਵੀ ਲੀਗਲ ਇਨਕੁਆਇਰੀਆਂ ਸੀ, ਉਹ ਸਾਰੀਆਂ ਮੁਕੰਮਲ ਕਰ ਲਈਆਂ ਗਈਆਂ। ਜਿੰਨੇ ਚਾਰਜ ਸ਼ੀਟਸ, ਜਿੰਨੇ ਐਸ I T reports, ਜਿੰਨੇ ਸਟੇਟਸ ਰਿਪੋਰਟਸ, ਉਹ ਸਾਰੇ ਜਿਹੜੇ ਹੈ ਮੁਕੰਮਲ ਕਰ ਲਏ ਗਏ ਨੇ। ਤੇ ਇਹਦੇ ਵਿੱਚ ਗੌਰ ਦੇਣ ਵਾਲੀ ਗੱਲ ਇਹ ਹੈ ਕਿ ਹਰ ਜਿਹੜੀ ਚਾਰਜ ਸ਼ੀਟ ਹੈ ਤੇ ਰਿਪੋਰਟ ਹੈ ਉਹ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਬਾਅਦ ਆਈ ਹੈ। ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਐਸ I T ਨੇ ਆਪਣੀ ਪਹਿਲੀ ਰਿਪੋਰਟ ਦਿੱਤੀ ਜੋ ਸੱਤ ਹਜ਼ਾਰ ਸਫ਼ਿਆਂ ਦੀ ਸੀ। ਉਸ ਤੋਂ ਬਾਅਦ ਤਿੰਨ ਸਪਲੀਮੈਂਟਰੀ ਚਾਰਜ ਸ਼ੀਟਾਂ ਸਤੰਬਰ ਤੱਕ ਆ ਚੁੱਕੀਆਂ ਤੇ ਇੱਕ ਸਟੇਟਸ ਰਿਪੋਰਟ ਆਖਰੀ ਜੋ ਰਹਿੰਦੀ ਸੀ ਉਹ ਵੀ ਜਿਹੜੀ ਹੈ ਹੁਣ ਫਾਈਲ ਹੋ ਚੁੱਕੀ ਹੈ। ਇਸ ਕਰਕੇ ਪੁਲਿਸ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਹੈ। ਹੁਣ ਜਿਹੜਾ ਸਾਰਾ ਕੇਸ ਹੈ ਉਹ ਅਦਾਲਤ ਦੇ ਵਿੱਚ ਹੈ, it is matter of trial. ਉਸ ਦੇ ਵਿੱਚ ਵੀ ਪੰਜਾਬ ਸਰਕਾਰ ਹਰ ਇੱਕ ਪਹਿਲੂ ਤੇ, ਹਰ ਇੱਕ ਮੋੜ ਤੇ ਬੈਸਟ ਐਡਵੋਕੇਟਸ, ਜਿਹੜੇ ਸਭ ਤੋਂ ਸ਼ਾਨਦਾਰ ਵਕੀਲ ਹੈ, ਉਹਨਾਂ ਦੇ ਮਾਧਿਅਮ ਦੇ ਰਾਹੀਂ ਇਸ ਦੀ ਜਿਹੜੀ ਅਸੀਂ ਲੜਾਈ ਨੂੰ ਅਸੀਂ ਹੁਣ ਅਦਾਲਤ 'ਚ ਲੜਾਂਗੇ।
ਵੈਸੇ ਅੱਜ ਜਿਹੜਾ ਮੋਰਚਾ ਸਮਾਪਤ
ਵੈਸੇ ਸਰਕਾਰ ਤੋਂ ਪਹਿਲਾਂ ਆਪਣੇ ਜਿਹੜੇ ਤੁਹਾਡੇ ਕਨਵੀਨਰ ਸੀਗੇ ਕੇਜਰੀਵਾਲ, ਉਹ ਕਹਿੰਦੇ ਸੀ ਚੌਵੀ ਘੰਟੇ ਦੇ ਵਿੱਚ ਅਸੀਂ ਇਨਸਾਫ ਦੇਵਾਂਗੇ, ਪਰ ਡੇਢ
ਧੱਕਾ ਕਿਉਂ ਮਾਰੀ ਕਰੋ, ਧੱਕਾ ਕਿਉਂ ਮਾਰੀ ਜਾਂਦੇ ਯਾਰ?
ਜੀ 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 ਅੱਜ ਇਹਨਾਂ ਨੇ ਭਾਈ ਸੁਖਰਾਜ ਸਿੰਘ ਨਿਆਮੀਵਾਲਾ ਜੀ ਨੇ ਜਿਹੜਾ ਹੈ ਇਸ ਮੋਰਚੇ ਦੀ ਸਮਾਪਤੀ ਆਖਿਆ, ਕਿਉਂਕਿ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਸੰਘਰਸ਼ ਕਰ ਰਹੇ ਸੀ ਤੇ ਉਹਨਾਂ ਦੀ ਵੀ ਇੱਕ ਵੱਡੀ ਭੂਮਿਕਾ ਹੈ ਅੱਜ ਜਿਸ ਮੋੜ ਤੇ ਆਪਾਂ ਪਹੁੰਚੇ ਉੱਥੇ ਪਹੁੰਚਣ ਦੇ ਲਈ।
ਸਾਲ ਦਾ ਸਮਾਂ ਕਿਉਂ ਲੱਗਿਆ?
ਨਹੀਂ, ਦੋਸ਼ੀਆਂ ਦੇ ਨਾਂ ਕਿਉਂ ਨਹੀਂ ਦੱਸੀ ਜਾ ਰਹੀ?
ਦੋਸ਼ੀਆਂ ਦੇ ਨਾਮ ਹੈ ਜੀ, ਜੇ ਤੁਸੀਂ ਮੇਰੇ ਮੂੰਹੋਂ ਅਖਵਾਓਗੇ ਉਹਨਾਂ ਨਾਲ ਇਸ ਦੇ ਕੇਸ ਦੇ ਉੱਤੇ ਜਿਹੜਾ ਹੈ ਫਰਕ ਪੈਂਦਾ ਹੈ ਕਿ ਸਰਕਾਰ ਦਾ ਇੱਕ ਮੰਤਰੀ, ਜੇ ਤੁਸੀਂ ਕੋਈ ਵੀ ਮੇਰੀ ਇੱਕ ਸੈਕਿੰਡ ਇੱਕ ਸੈਕਿੰਡ ਜਦੋਂ ਮੈਂ ਇਹਨਾਂ ਨੂੰ ਜਵਾਬ ਦੇ ਲੈਣ ਦਿਓ। ਇਹਨਾਂ ਸਾਰੇ ਮਸਲਿਆਂ ਦੇ ਵਿੱਚ ਜਿਹੜੇ ਜਿਹੜੇ ਵੀ ਨਾਮ ਜੋ ਪਬਲਿਕ ਦੇ ਵਿੱਚ ਆਏ, ਜਿਨ੍ਹਾਂ ਦੇ ਉੱਤੇ ਸਿੱਖ ਸੰਗਤਾਂ ਨੂੰ ਰੋਸ ਸੀ, ਉਹ ਸਾਰੇ ਹੀ ਦੋਸ਼ੀ ਬਣਾਏ ਗਏ ਨੇ, ਬਾਈ ਨੇਮ ਦੋਸ਼ੀ ਬਣਾਏ ਗਏ ਨੇ।
ਜੀ ਜੀ। ਜੀ ਜੀ।
ਮੈਂ ਕੋਈ ਵੀ, ਦੇਖੋ, ਮੈਂ ਪੇਸ਼ੇ ਤੋਂ ਵਕੀਲ ਵੀ ਰਿਹਾ, ਇਸ ਕਰਕੇ ਮੈਂ ਕੋਈ ਵੀ ਇੱਦਾਂ ਦਾ ਤੱਥ ਜੋ ਇਸ ਪੂਰੇ ਇਨਵੈਸਟ ਇਸ ਪੂਰੇ ਟਰਾਇਲ ਨੂੰ ਹੈਂਪਰ ਕਰੇ, ਤੇ ਮੈਂ ਇਸ ਵਕਤ ਇੱਥੇ ਇੱਕ ਸਰਕਾਰ ਦਾ ਨੁਮਾਇੰਦਾ ਹੋ ਕੇ ਆਇਆ, ਤਾਂ ਉਹ ਨਹੀਂ ਇਸ ਉਹ ਨਹੀਂ ਕਰਾਂਗੇ।
ਜੀ। ਜੀ ਜੀ
ਤੁਸੀਂ ਆਪਣੇ ਆਪ ਤੁਹਾਡੇ ਤੁਸੀਂ ਸਾਰੇ ਬਹੁਤ ਵਧੀਆ ਜਰਨਲਿਸਟ ਹੋ।
ਕੁੰਵਰ ਵਿਜੇ ਪ੍ਰਤਾਪ ਨੇ ਅੱਜ ਇੱਕ ਪੋਸਟ ਪਾਈ ਹੈ ਜੀ।
ਜੀ, ਮੈਂ ਦੇਖੋ ਸਭ ਦਾ ਸਤਿਕਾਰਯੋਗ ਹੈ, ਬਹੁਤ ਸਾਡੇ ਸੀਨੀਅਰ ਨੇ, ਮੇਰੇ ਖਿਆਲ ਵੀਰ ਸੁਖਰਾਜ ਜੀ ਨੇ ਵੀ ਜਵਾਬ ਦਿੱਤਾ, ਤੇ ਉਹਦੇ ਵਿੱਚ ਸਭ ਦਾ ਸਤਿਕਾਰ ਹੈ। ਇਹ ਨਹੀਂ ਕਿ ਆਹ ਜਿੱਦਾਂ ਗੱਲ ਹੈ ਕਿ ਇਨਸਾਫ ਹੋਣਾ ਚਾਹੀਦਾ।